ਲਗਵਾਵਾਂਗੇ, ਤੁਹਾਨੂੰ ਅਮਰੀਕਾ ਭੇਜ ਦਾਂਗੇ, ਤੁਹਾਨੂੰ ਕੈਨੇਡਾ ਭੇਜ ਦਾਂ। ਤੇ ਲੋਕ ਸਾਨੂੰ 50,000 ਦੀ ਜਗ੍ਹਾ 50-50 ਲੱਖ ਦਿੰਦੇ ਆ। ਕਦੇ ਕਿਸੇ ਦੇ ਪਰਚੇ ਕਰਾਤੇ, ਕਦੇ ਕੁਛ ਕਰਾਤਾ ਹੈ। ਸਾਡੇ ਕੰਨੇ ਕੋਈ ਧਿਆਨ ਹੀ ਨਹੀਂ ਦੇ ਰਿਹਾ ਹੁੰਦੀ ਸੀ ਉਦੋਂ, ਤੇ ਫੌਜਾਂ ਵੀ ਉਦੋਂ ਥਾਪੜੇ ਨਾਲ ਲੜਦੀਆਂ ਹੁੰਦੀਆਂ ਸੀ। ਉਦੋਂ ਮੇਰੇ ਦਾਦਾ ਜੀ ਨੇ ਡੌਂਕੀ ਲਾਈ, ਉਹਨਾਂ ਨੇ ਆਪ ਕਿਸ਼ਤੀ ਬਣਾਈ। ਤੇ ਜਿਹੜੇ ਬੰਦੇ ਨੇ ਆਸਟ੍ਰੇਲੀਆ ਦੇ ਵਿੱਚ 5 ਸਾਲ ਲਾ ਲਏ ਤਾਂ ਸਮਝ ਲਓ 5 ਕਰੋੜ ਦਾ ਮਾਲਕ। ਹਾਂ,
ਸਤਿ ਸ਼੍ਰੀ ਅਕਾਲ, ਨਮਸਤੇ। ਮੈਂ ਸਵਾਗਤ ਕਰਦਾ ਤੁਹਾਡਾ ਸਾਡੇ ਪੋਡਕਾਸਟ ਲੰਡੂ ਪੋਡਕਾਸਟ ਤੇ। ਜਿੱਦਾਂ ਕਿ ਤੁਸੀਂ ਸਾਡੇ ਪਹਿਲਾਂ ਵਾਲੇ ਪੋਡਕਾਸਟ ਨੂੰ ਇੰਨਾ ਸਾਰਾ ਪਿਆਰ ਨਹੀਂ ਦਿੱਤਾ,
ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
ਮੈਨੂੰ ਲੱਗਦਾ ਤੁਸੀਂ ਇਸ ਪੋਡਕਾਸਟ ਨੂੰ ਇੰਨਾ ਸਾਰਾ ਪਿਆਰ ਨਹੀਂ ਦਿਓਗੇ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਉਸ ਸ਼ਖਸ ਨੂੰ ਲੈ ਕੇ ਆਇਆ ਜੋ ਆਪਣੇ ਸਾਰੇ ਪੰਜਾਬ ਦੇ ਲੋਕਾਂ ਨੂੰ ਫੁੱਦੂ ਬਣਾ ਰਿਹਾ, ਤੇ ਉਹ ਬੰਦਾ ਇਹ, ਮੈਂ ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਤੇ ਤੁਸੀਂ ਆਪਣਾ ਨਾਮ ਦੱਸੋ ਜੀ।
ਸਤਿ ਸ਼੍ਰੀ ਅਕਾਲ, ਮੈਂ ਇਸ ਪੰਜਾਬ ਦਾ ਸਭ ਤੋਂ ਵੱਡਾ ਠੱਗ ਏਜੰਟ ਚੁੰਮੀ ਸਿੰਘ, ਤੁਹਾਡਾ ਆਪਣਾ ਚੁੰਮੀ ਸਿੰਘ।
ਸੋ ਇਹ ਸੀਗੇ ਚੁੰਮੀ ਸਿੰਘ, ਜੋ ਕਿ ਪੰਜਾਬ ਦੇ ਬਹੁਤ ਵੱਡੇ ਠੱਗ ਏਜੰਟ ਨੇ, ਜੋ ਤੁਹਾਡੇ ਵਰਗੇ ਆਮ ਲੋਕਾਂ ਨੂੰ ਠੱਗ ਰਹੇ ਨੇ। ਮੈਨੂੰ ਨਾ ਇਹ ਨਹੀਂ ਸਮਝ ਆ ਰਹੀ ਆਪਣੇ ਲਵੇ ਇਸ ਤਰ੍ਹਾਂ ਦੇ ਲੋਕ ਕਿਉਂ ਆ ਰਹੇ ਨੇ, ਜਿਹਦਾ ਨਾਮ ਪੱਪੀ ਸਿੰਘ, ਚੁੰਮੀ ਸਿੰਘ, ਕਿੱਸੀ ਸਿੰਘ। ਚਲੋ ਛੱਡੋ ਇਹ ਸਭ ਗੱਲਾਂ ਨੂੰ, ਆਪਾਂ ਇਹਨਾਂ ਤੋਂ ਅਗਲਾ ਸਵਾਲ ਪੁੱਛਦੇ ਹਾਂ। ਮੇਰਾ ਸਭ ਤੋਂ ਪਹਿਲਾ ਸਵਾਲ ਇਹ ਹੈ ਤੁਹਾਨੂੰ, ਤੁਸੀਂ ਪੰਜਾਬ ਦੇ ਲੋਕਾਂ ਨੂੰ ਫੁੱਦੂ ਕਿਉਂ ਬਣਾ ਰਹੇ ਹੋ? ਤੁਹਾਨੂੰ ਕੀ ਮਿਲਦਾ? ਕੀ ਤੁਹਾਨੂੰ ਐ ਨਹੀਂ ਲੱਗਦਾ ਵੀ ਇਹ ਬਹੁਤ ਮਾੜਾ ਹੈ?
ਹਾਂ, ਮੈਨੂੰ ਪੰਜਾਬ ਦੇ ਲੋਕਾਂ ਨੂੰ ਬਹੁਤ ਮਜ਼ਾ ਆਉਂਦਾ ਠੱਗਣ ਦੇ ਵਿੱਚ, ਤੇ ਸਾਨੂੰ ਉਸ ਦੇ ਨਾਲ ਇੱਕ ਬਹੁਤ ਜ਼ਿਆਦਾ ਪੈਸਾ ਮਿਲਦਾ ਹੈਗਾ। ਤੇ ਦੂਜੀ ਗੱਲ ਮੈਂ ਤੁਹਾਨੂੰ ਇੱਕ ਇਹ ਦੱਸਾਂਗਾ ਕਿ ਅਸੀਂ ਆਪ ਨਹੀਂ ਠੱਗਦੇ ਪੰਜਾਬ ਦੇ ਲੋਕਾਂ ਨੂੰ, ਸਾਨੂੰ ਲੋਕ ਆਪ ਆ ਕੇ ਇਹ ਚੀਜ਼ ਕਹਿੰਦੇ ਆ ਕਿ ਸਾਨੂੰ ਠੱਗੋ।
ਤੇ ਮੈਨੂੰ ਐਂ ਦੱਸੋ, ਇਹ ਜਿਹੜਾ ਤੁਹਾਡਾ ਸਾਰਾ ਇਹ ਪ੍ਰੋਸੀਜਰ ਹੈ, ਇਹ ਹੈਗਾ ਕਿੱਦਾਂ?
ਤੇ ਅਸੀਂ ਤਾਂ ਜਸਟ ਆਪਣਾ ਐਡਸ ਲਾਉਂਦੇ ਹਾਂ, ਤੇ ਅਸੀਂ ਉਹਦੇ ਵਿੱਚ ਕਹਿੰਦੇ ਹਾਂ ਕਿ ਸਾਨੂੰ 50,000 ਦਿਓ, ਤੁਹਾਡਾ ਵੀਜ਼ਾ ਲਗਵਾਵਾਂਗੇ, ਤੁਹਾਨੂੰ ਅਮਰੀਕਾ ਭੇਜ ਦਾਂਗੇ, ਤੁਹਾਨੂੰ ਕੈਨੇਡਾ ਭੇਜ ਦਾਂ। ਤੇ ਲੋਕ ਸਾਨੂੰ 50,000 ਦੀ ਜਗ੍ਹਾ 50-50 ਲੱਖ ਦਿੰਦੇ ਆ, ਕਿਉਂਕਿ ਬੱਚੇ ਕਿਹੜਾ ਪੜ੍ਹਦੇ ਨੇ, ਬੱਚੇ ਨੇ ਨਾ ਆਇਲਸ ਕਰੀ ਹੁੰਦੀ ਹੈ, ਨਾ PTE ਕਰੀ ਹੁੰਦੀ ਹੈ, ਬਸ ਆਪ ਹੀ ਅੱਗੇ ਠੱਗਦੇ ਨੇ, ਅਸੀਂ ਨਹੀਂ ਠੱਗਦੇ। ਆਪ ਕਹਿੰਦੇ ਨੇ ਲਓ 50 ਲੱਖ ਸਰ।
ਓਕੇ, ਚਲੋ ਇਹ ਤਾਂ ਠੀਕ ਹੈ ਵੀ ਤੁਸੀਂ ਬੱਚਿਆਂ ਨੂੰ ਬਾਹਰ ਭੇਜਦੇ ਹੋ ਜਾਂ ਜਿਵੇਂ ਵੀ ਮੰਨ ਲਓ ਤੁਸੀਂ ਠੱਗਦੇ ਹੋ ਉਹਨਾਂ ਨੂੰ, ਜਾਲ 'ਚ ਫਸਾਉਂਦੇ ਹੋ। ਤੇ ਮੈਨੂੰ ਐਵੇਂ ਦੱਸੋ, ਜਿਹੜੇ ਹੁਣ ਆ ਬੱਚੇ USA ਤੋਂ ਡਿਪੋਰਟ ਹੋਏ ਨੇ, ਆਪਣੇ ਕਿਸਾਨਾਂ ਦੇ ਬੱਚੇ ਨੇ ਜੋ, ਉਹਨਾਂ ਬਾਰੇ ਤੁਹਾਡਾ ਕੀ ਖਿਆਲ ਹੈ ਵੀ ਉਹ
ਦੇਖੋ, ਹਾਂ, ਵੈਸੇ ਗੱਲ ਤਾਂ ਹੈਗੀ ਇੱਕ ਪਰਦੇ ਵਾਲੀ ਆ, ਪਰ ਮੈਂ ਤੁਹਾਨੂੰ ਦੱਸ ਦਿੰਦਾ ਸਾਰਿਆਂ ਨੂੰ, ਜਿਹੜੇ ਅੱਜ ਕੱਲ੍ਹ ਆਪਣੇ ਪੰਜਾਬ ਦੇ ਲੋਕ ਆ ਜਾਂ ਇੰਡੀਆ ਦੇ ਪੂਰੇ ਲੋਕ ਆ, ਉਹ ਜੇ ਕੋਈ ਹਾਸੇ ਵਾਸਤੇ ਕੋਈ ਮਾੜਾ ਮੋਟਾ ਜੋਕ ਬੋਲ ਦਿੰਦਾ ਹੈ, ਸਾਰੇ ਉਹਨਾਂ ਨੂੰ ਭੰਡਣ ਤੇ ਲੱਗੇ ਹੋਏ ਆ ਤੇ ਉਹਨਾਂ ਦੇ ਪਿੱਛੇ ਪੈ ਜਾਂਦੇ ਨੇ। ਕਦੇ ਕਿਸੇ ਦੇ ਪਰਚੇ ਕਰਾ ਤੇ, ਕਦੇ ਕੁਛ ਕਰਾਤਾ ਹੈ। ਸਾਡੇ ਕੰਨੇ ਕੋਈ ਧਿਆਨ ਹੀ ਨਹੀਂ ਦੇ ਰਿਹਾ, ਸਾਡੇ ਕੰਨੀ ਕੋਈ ਧਿਆਨ ਨਹੀਂ ਦੇ ਰਿਹਾ। ਇਹ ਸਾਰਾ ਕੁਛ ਕਰਿਆ ਹੋਇਆ ਸਾਡੇ ਵਰਗੇ ਠੱਗ ਏਜੰਟਾਂ ਕਰਕੇ ਹੋਇਆ ਸਾਰਾ ਕੁਛ। ਇਹ ਅਸੀਂ ਉਹ ਪਹਿਲਾਂ ਭੇਜਦੇ ਹਾਂ, ਫਿਰ ਬਾਅਦ ਚ ਡਿਪੋਰਟ ਹੋ ਜਾਂਦੇ ਨੇ। ਇਹ ਸਾਡੇ ਵਰਗੇ ਠੱਗ ਏਜੰਟਾਂ ਕਰਕੇ ਹੋਇਆ ਹੋਇਆ ਹੈ।
ਦੇਖ ਲਓ ਦਰਸ਼ਕੋ, ਇਹ ਆਪਣੇ ਜਿਹੜੇ ਪੰਜਾਬ ਦੇ ਠੱਗ ਏਜੰਟ ਨੇ, ਇਹ ਆਪਦੇ ਆਪ ਆਪਦੇ ਮੂੰਹੋਂ ਕਹਿ ਰਹੇ ਨੇ ਕਿ ਜੋ ਆਪਣੇ USA ਤੋਂ ਮੁੰਡੇ, ਪੰਜਾਬੀ ਮੁੰਡੇ ਡਿਪੋਰਟ ਹੋਏ ਨੇ, ਉਹ ਉਹਨਾਂ ਦੇ ਵਿੱਚ ਸਾਰਾ ਇਹਨਾਂ ਦਾ ਹੱਥ ਹੈ। ਚਲੋ ਆਪਾਂ ਜਾਣਦੇ ਹਾਂ ਇਹ ਹੱਥ ਇਹਨਾਂ ਦਾ ਕਿਵੇਂ ਹੈ। ਦੱਸੋ ਸਰ।
ਗੁਪਤ ਇੱਕ ਥੋੜੀ ਜਿਹੀ ਪਰਦੇ ਵਾਲੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ। ਇਹ ਜਿਹੜਾ ਟਰੰਪ ਹੈ ਨਾ, ਇਹ ਸਾਡੀ ਰਿਸ਼ਤੇਦਾਰੀ ਚੋਂ ਆ। ਸਾਡੇ ਅੱਗੇ ਮਤਲਬ ਮੇਰਾ ਜਿਹੜਾ ਦਾਦਾ ਜੀ ਨੇ, ਇਹ ਦਾਦਾ ਜੀ ਦੇ ਅੱਗੇ ਦੋਸਤ ਦਾ ਦੋਸਤ ਹੈਗਾ, ਠੀਕ ਹੈ।
ਤੇ ਇਹ ਅਸੀਂ ਤਾਂ ਸਾਡੇ ਨਾਲ ਤਾਂ ਬਹੁਤ ਪੁਰਾਣਾ ਇਹਨਾਂ ਦਾ ਸਾਂਝ ਬਣੀ ਹੋਈ ਆ, ਕਦੇ ਅਸੀਂ ਉਹਨਾਂ ਦੇ ਆ ਗਏ, ਕਦੇ ਸਾਡੇ ਉਹ ਆ ਗਏ, ਐਂ ਸੀਗਾ। ਤੇ ਜਦੋਂ ਨਾ ਮੈਂ ਅੱਧਾ ਕੁ ਹੁੰਦਾ ਸੀ, ਅੱਧਾ ਕੁ ਛੋਟਾ ਜਿਹਾ ਹੁੰਦਾ ਸੀ, ਛੋਟਾ ਜਿਹਾ, ਮੇਰੇ ਦਾਦਾ ਜੀ ਉਦੋਂ ਨੇ ਡੋਂਕੀ ਲਾਈ ਸੀ। ਮੇਰੇ ਘੱਟੋ ਘੱਟ ਐਡੇ ਐਡੀਆਂ ਨਲੀਆਂ ਵਗਦੀਆਂ ਹੁੰਦੀਆਂ ਸੀ ਉਦੋਂ,
ਅੱਛਾ, ਤੁਹਾਡੇ ਦਾਦਾ ਜੀ ਨੇ ਵੀ ਡੋਂਕੀ ਲਾਈ। ਇਸ ਹਿਸਾਬ ਨਾਲ ਤੁਸੀਂ ਡੋਂਕੀ ਦੇ ਬ੍ਰਾਂਡ ਐਂਬੈਸਡਰ ਹੋਏ।
ਤੇ ਫੌਜਾਂ ਵੀ ਉਦੋਂ ਥਾਪੜੇ ਨਾਲ ਲੜਦੀਆਂ ਹੁੰਦੀਆਂ ਸੀ। ਉਦੋਂ ਮੇਰੇ ਦਾਦਾ ਜੀ ਨੇ ਡੋਂਕੀ ਲਾਈ, ਉਹਨਾਂ ਨੇ ਆਪ ਕਿਸ਼ਤੀ ਬਣਾਈ ਤੇ ਜਿਹੜੇ ਟਰੰਪ ਸੀਗੇ, ਟਰੰਪ ਤੋਂ ਪੈਸੇ ਲਏ ਸੀਗੇ, ਉਹ ਤੇ ਕਿਸ਼ਤੀ ਤੇ ਇਨਵੈਸਟ ਕੀਤਾ, ਫਿਰ ਉਹਨਾਂ ਨੇ ਡੋਂਕੀ ਲਾਈ। ਇਸ ਤਰ੍ਹਾਂ ਸਾਡੇ ਟਰੰਪ ਨਾਲ ਜਿਹੜੇ ਸਾਂਝ ਬਣੇ ਆ। ਹਾਂ,
ਅੱਛਾ, ਟਰੰਪ ਤੁਹਾਡੀ ਰਿਸ਼ਤੇਦਾਰੀ ਚੋਂ ਹੈ? ਅੱਛਾ, ਤੁਹਾਡੇ ਲਾਣੇ ਚੋਂ। ਦੇਖ ਲਓ ਦਰਸ਼ਕੋ, ਟਰੰਪ ਇਹਨਾਂ ਦੀ ਰਿਸ਼ਤੇਦਾਰੀ ਚੋਂ ਹੈ। ਇਸ ਹਿਸਾਬ ਨਾਲ ਤਾਂ ਲੋਕਾਂ ਨੂੰ ਤੁਹਾਨੂੰ ਫੜਨਾ ਚਾਹੀਦਾ।
ਤਾਂ ਮੇਰੇ ਦਾਦਾ ਜੀ ਦੇਖੋ ਚਲੇ ਗਏ। ਤੇ ਹੁਣ ਜਿਹੜਾ ਆਪਣੇ ਜਿਹੜੇ ਇੱਕ ਹੋਰ ਗੱਲ ਦੱਸਾਂ ਤੁਹਾਨੂੰ ਪਰਦੇ ਵਾਲੀ, ਜਿਹੜੇ ਹੁਣ ਪੰਜਾਬੀ ਮੁੰਡੇ ਆਏ ਆ, ਇੰਡੀਆ ਵਾਪਸ ਆ ਗਏ ਆ, ਤੇ ਉਹ ਸਾਰੇ ਮੇਰੇ ਕਰਕੇ ਆਇਆ, ਥੋੜਾ ਜਿਹਾ ਹੱਥ ਹੈ ਮੇਰਾ ਉਹਨਾਂ 'ਚ। ਤੇ ਮੈਂ ਤੁਹਾਨੂੰ ਗੱਲ ਦੱਸਦਾ ਕਿੱਦਾਂ ਹੋਈ। ਜਿਹੜਾ ਟਰੰਪ ਹੈਗਾ, ਉਹ ਟਰੰਪ ਮੇਰੇ ਰਿਸ਼ਤੇ ਦੇ ਵਿੱਚ ਮੇਰੇ ਚਾਚਾ ਜੀ ਲੱਗਦੇ ਆ, ਕਿਉਂਕਿ ਮੇਰੇ ਦਾਦਾ ਜੀ ਦਾ ਅੱਗੇ ਅੱਗੇ ਹੋ ਗਿਆ ਨਾ। ਤੇ ਉਹ ਆਪਦੀ ਪੋਤੀ ਦਾ ਰਿਸ਼ਤਾ ਮੇਰੇ ਨਾਲ ਕਰਨ ਨੂੰ ਕਹਿੰਦਾ ਸੀ, ਤੇ ਮੈਨੇ ਦਿੱਤਾ ਜਵਾਬ, ਕਿਉਂਕਿ ਜਾੜ ਮਾੜ ਹੋ ਗਈ ਨਾ, ਇੱਕ ਜਾੜ ਦੀ ਰਿਸ਼ਤੇਦਾਰੀ ਚੋਂ ਮੈਂ ਵਿਆਹ ਕਿਵੇਂ ਕਰਾ ਲਾਂ, ਅਸੀਂ ਖਿਲਾਫ ਹਾਂ ਆਪਦੇ ਜਾੜ ਦੇ। ਤੇ ਉਹ ਫਿਰ ਮੈਨੂੰ ਜਵਾਬ ਦੇਤਾ, ਤੇ ਉਹਨੇ ਉਹ ਅਣਖ ਚ ਆ ਗਿਆ, ਕਿਉਂਕਿ ਉਹਨੇ ਉਹ ਗਾਣਾ ਵੀ ਸੁਣਿਆ ਹੋਇਆ ਸੀ, ਜੱਟ ਆ ਨਾ ਉਹ ਵੀ ਇੱਕ, ਜੱਟਾਂ ਨੂੰ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ, ਦੁੱਕੀ ਤਿੱਕੀ ਸ਼ਿੱਕੀ ਦੀ ਤਾਂ ਗੱਲ ਛੱਡ ਦੇ, ਫਿਰ ਬਸ ਰੋਕਤਾ।
ਦੇਖ ਲਓ ਦਰਸ਼ਕੋ, ਆਪਾਂ ਨੂੰ ਇੱਕ ਨਵੀਂ ਗੱਲ ਪਤਾ ਲੱਗਣ ਤੇ ਆਈ ਹੈ ਕਿ ਜਿਹੜਾ ਟਰੰਪ ਹੈ ਉਹ ਵੀ ਜੱਟਾਂ ਦਾ ਮੁੰਡਾ ਹੈ। ਚਲੋ ਤੁਸੀਂ ਉਹ ਸਾਰਾ ਕੁਝ ਛੱਡੋ, ਮੈਨੂੰ ਐਵੇਂ ਦੱਸੋ ਤੁਸੀਂ ਕਿਹੜੇ ਕਿਹੜੇ ਦੇਸ਼ ਦਾ ਵੀਜ਼ਾ ਲਗਵਾਉਂਦੇ ਹੋ?
ਦੇਖੋ ਜੀ, ਤੁਸੀਂ ਸੱਚ ਪੁੱਛੋ, ਸਾਡੇ ਲਿੰਕ ਬਹੁਤ ਦੂਰ ਤੱਕ ਆ। ਅਸੀਂ ਸਾਰੇ ਕਿੱਦਾਂ ਵੀਜ਼ਾ ਲਗਵਾ ਦੇਣਾ, ਅਸੀਂ ਪਾਕਿਸਤਾਨ ਤੋਂ ਲੈ ਕੇ ਕਬਰਿਸਤਾਨ ਤੱਕ ਦੇ ਵੀਜ਼ਾ ਲਗਵਾ ਦਈਦੇ। ਹਾਂਜੀ,
ਤੇ ਮੈਨੂੰ ਇੱਕ ਸਲਾਹ ਦਿਓ, ਮੇਰਾ ਭਾਣਜਾ ਸੀਗਾ, ਮੈਂ ਉਹਦਾ ਵੀਜ਼ਾ ਲਗਵਾਉਣਾ, ਮੈਂ ਕਿਹੜੇ ਦੇਸ਼ ਦਾ ਲਗਵਾਵਾਂ? ਤੁਸੀਂ ਕਿੱਥੋਂ ਦਾ ਵੀਜ਼ਾ ਲਗਵਾ ਸਕਦੇ ਹੋ?
ਤਾਂ ਜੇ ਤੁਸੀਂ ਆਪਦੇ ਭਾਣਜੇ ਨੂੰ ਭੇਜਣਾ ਤਾਂ ਆਪਾਂ ਨੂੰ ਦੁਬਈ ਭੇਜ ਦਿੰਦੇ ਹਾਂ।
ਅੱਛਾ, ਦੁਬਈ ਦਾ ਲਗਵਾ ਦੋਗੇ। ਤੇ ਉੱਥੇ ਸਾਡਾ ਮੁੰਡਾ ਕੰਮ ਕੀ ਕਰੂਗਾ?
ਕੰਮ ਕੀ, ਬਸ ਆਪਣਾ ਮਿੱਟੀ ਚੱਕਣੀ ਹੈ ਹੱਥਾਂ ਨਾਲ। ਹਾਂ, ਮਸ਼ੀਨ ਵੈਸੇ ਤਾਂ ਮਸ਼ੀਨਾਂ ਵੀ ਲਾ ਦਿੰਦੇ, ਜੇ ਮਸ਼ੀਨਾਂ ਲਾ ਦਿੰਦੇ ਫਿਰ ਤੁਹਾਡੇ ਵਰਗੇ ਪੁੱਤ ਕਿੱਥੋਂ ਜਾਂਦੇ ਜੱਟਾਂ ਦੇ, ਤਾਂ ਕਰਕੇ ਆਪਾਂ ਹੱਥੀਂ ਕੰਮ ਕਰਾਉਂਦੇ ਹਾਂ ਉੱਥੇ। ਹਾਂ ਹਾਂ, ਆਪਾਂ ਉੱਥੇ ਭੇਜ ਦਾਂਗੇ।
ਰਹਿਣ ਦਿਓ, ਰਹਿਣ ਦਿਓ ਵੀਰ ਜੀ, ਤੁਸੀਂ ਤਾਂ ਸਾਡੇ ਜਵਾਕ ਨੂੰ ਫਸਾ ਦੋਗੇ ਉੱਥੇ। ਉਹ ਤੁਹਾਡੀ ਮੈਂ ਵੀ ਕਿਹੜੀ ਕਿਹੜੀ ਭਾਸ਼ਾ ਬੋਲਣ ਲੱਗ ਗਿਆ। ਕੈਸੇ ਕੈਸੇ ਲੋਕ ਆਉਂਦੇ ਆ ਸਾਡੇ ਪੋਡਕਾਸਟ ਤੇ। ਚਲੋ ਆਪਾਂ ਵਧਦੇ ਹਾਂ ਹੁਣ ਆਪਣੇ ਅਗਲੇ ਸਵਾਲ ਵੱਲ। ਉਹ ਥੋੜਾ ਮੈਟਰ ਜਿਹੜਾ ਪਰਸਨਲ ਵਗ ਗਿਆ ਸੀਗਾ। ਤੇ ਆਪਣਾ ਮੇਰਾ ਅਗਲਾ ਸਵਾਲ ਹੈ, ਮੈਨੂੰ ਲੱਗਦਾ ਤੁਹਾਡਾ ਫੋਨ ਆਇਆ।
ਹੈਲੋ, ਹਾਂਜੀ ਹਾਂਜੀ, ਹਾਂ ਹਾਂ, ਕੋਈ ਨੀ, ਕੋਈ ਨੀ, ਕਰ ਦੂੰਗਾ, ਕਰ ਦੂੰ।
ਹੈਲੋ, ਪੈਸੇ ਕਦੋਂ ਦੇਣੇ ਆ? ਜੇ ਪੈਸੇ ਨਾ ਦਿੱਤੇ ਨਾ, ਬੰਨ ਕੇ ਕੁੱਟਾਂਗੇ ਸਾਲੇ ਨੂੰ।
ਠੀਕ ਹੈ, ਮੈਂ ਬੈਠਾ, ਮੀਟਿੰਗ ਚੱਲ ਰਹੀ।
ਮੀਟਿੰਗ ਨੂੰ ਭਗਵੰਤ ਮਾਨ ਨਾਲ ਬੈਠਾ।
ਓਕੇ ਓਕੇ।
ਫੋਨ ਦੇ ਵਿੱਚ ਮੈਨੂੰ ਲੱਗਦਾ ਐਵੇਂ ਕਹਿ ਰਹੇ ਸੀ ਬੰਨ ਕੇ ਕੁੱਟਾਂਗੇ।
ਨਹੀਂ ਨਹੀਂ, ਬੰਨ ਕੇ ਗੱਲ ਤੁਹਾਨੂੰ ਵੀ ਭੁਲੇਖਾ ਪੈ ਗਿਆ, ਮੈਨੂੰ ਵੀ ਪੈ ਗਿਆ ਸੀ। ਉਹ ਕੀ ਹੋਇਆ, ਮੇਰੇ ਜਿਹੜੇ ਆਫਿਸ 'ਚ ਕੰਮ ਕਰਦੇ ਆ ਨਾ, ਉਹਨਾਂ ਦਾ ਮੈਨੂੰ ਕਾਲ ਆਈ ਸੀ ਕਿ ਜਿਹੜੇ ਆਪਣਾ ਪੈਸਿਆਂ ਦੀ ਗੱਥੀ ਆਈ ਹੈ ਇੱਕ, ਉਹ ਫਿਰ ਕਹਿੰਦੇ ਬੰਨ ਕੇ ਕਿੱਥੇ ਰੱਖੀਏ। ਉਹ ਐ ਕਹਿ ਰਹੇ ਸੀ ਬੰਨ ਕੇ ਕਿੱਥੇ ਰੱਖੀਏ, ਉਹ ਤਾਂ ਦੱਸਣਾ ਸੀ ਉਹਨੂੰ, ਫਿਰ ਮੈਂ ਕਹਿ ਤਾ ਨਾ ਵੀ ਮੀਟਿੰਗ 'ਚ ਬੈਠਾ।
ਤੁਹਾਡਾ ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ, ਤੇ ਦਰਸ਼ਕੋ, ਆਪਾਂ ਇਹਨਾਂ ਤੋਂ ਹੁਣ ਇੱਕ ਆਖਰੀ ਸਵਾਲ ਪੁੱਛਣਾ ਵੀ ਕੈਨੇਡਾ ਤੇ ਅਮਰੀਕਾ ਬਾਰੇ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਬਹੁਤ ਬੁਰੇ ਹਾਲਾਤ ਨੇ ਉੱਥੇ, ਤਾਂ ਔਖਾ ਕੰਮ, ਤੇ ਆਸਟ੍ਰੇਲੀਆ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ, ਹਾਂ, ਤੁਹਾਡੀ ਗੱਲ ਸਹੀ ਹੈ ਵੀ ਕੈਨੇਡਾ ਤੇ ਅਮਰੀਕਾ ਦੇ ਵਿੱਚ ਬਹੁਤ ਮਾੜਾ ਬੰਦਾ ਹਾਲ ਹੈਗਾ, ਤੇ ਅਸੀਂ ਆਸਟ੍ਰੇਲੀਆ ਦਾ ਕੰਮ ਵੀ ਕਰਦੇ ਹਾਂ, ਤੇ ਆਸਟ੍ਰੇਲੀਆ ਦੀ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੇ ਜਿਹੜੇ ਬੰਦੇ ਨੇ ਆਸਟ੍ਰੇਲੀਆ ਦੇ ਵਿੱਚ 5 ਸਾਲ ਲਾ ਲਏ ਤਾਂ ਸਮਝ ਲਓ 5 ਕਰੋੜ ਦਾ ਮਾਲਕ। ਹਾਂ,
ਦੇਖ ਲਓ ਦਰਸ਼ਕੋ, ਮੈਂ ਤਾਂ ਹੁਣ ਤੁਹਾਨੂੰ ਇੱਕ ਹੀ ਸਲਾਹ ਦਊਂਗਾ, ਤੁਸੀਂ ਆਸਟ੍ਰੇਲੀਆ ਦਾ ਵੀਜ਼ਾ ਅਪਲਾਈ ਕਰੋ। ਜਿਵੇਂ ਕਿ ਆਪਣੇ ਜਿਹੜੇ ਠੱਗ ਏਜੰਟ ਨੇ ਉਹ ਦੱਸ ਹੀ ਰਹੇ ਨੇ ਕਿ ਤੁਸੀਂ ਆਸਟ੍ਰੇਲੀਆ ਦੇ ਵਿੱਚ 5 ਸਾਲ ਜਾਓ ਤੇ ਉੱਥੇ ਤੁਸੀਂ 5 ਕਰੋੜ ਦੇ ਮਾਲਕ ਹੋ ਜਾਓਗੇ, ਤਾਂ 10 ਸਾਲ ਲਾ ਕੇ ਤੁਸੀਂ 10-10 ਕਰੋੜ ਦੇ ਮਾਲਕ ਹੋ। ਚਲੋ, ਸੋ ਆਪਾਂ ਆਪਣੇ ਇਸ ਪੋਡਕਾਸਟ ਨੂੰ ਇੱਥੇ ਹੀ ਖਤਮ ਕਰਦੇ ਹਾਂ, ਠੀਕ ਹੈ? ਆਪਾਂ ਨੈਕਸਟ ਇੱਕ ਵਧੀਆ ਪੋਡਕਾਸਟ, ਇੱਕ ਵਧੀਆ ਬੰਦੇ, ਇਹੋ ਜਿਹੇ ਬੰਦੇ ਤੋਂ ਆਪਾਂ ਹਟ ਕੇ ਇੱਕ ਵਧੀਆ ਬੰਦੇ ਦਾ ਪੋਡਕਾਸਟ ਕਰਾਂਗੇ। ਤੇ thank you, bye bye.
Podcast ਤਾਂ ਬੰਦ ਕਰਤਾ, ਤੇ ਤੁਸੀਂ ਮੈਨੂੰ ਐਵੇਂ ਦੱਸੋ ਵੀ ਜਿਹੜਾ ਤੁਸੀਂ ਹੁਣੇ ਹੁਣੇ ਗੱਲ ਕਹੀ ਵੀ ਆਸਟ੍ਰੇਲੀਆ ਦੇ ਵਿੱਚ ਜੇ 5 ਸਾਲ ਆਏ ਤਾਂ 5 ਕਰੋੜ ਦਾ ਮਾਲਕ ਹੈ। ਓ ਯਾਰ, ਤੂੰ ਵੀ ਖਾ ਗਿਆ ਨਾ ਧੋਖਾ। ਕਾਹਨੂੰ 5 ਕਰੋੜ ਤੱਕ ਕਹਿਣਾ ਪੈਂਦਾ, ਜੇ 5 ਕਰੋੜ ਹੁੰਦਾ ਸੀ ਨਾ ਉੱਥੇ ਹੁੰਦੇ ਅਸੀਂ ਉਹਦੇ 10 ਧੱਕੇ ਖਾ ਰਹੇ ਹੁੰਦੇ।